ਹਾਂਜੀ ਪ੍ਰਧਾਨ ਜੀ, ਅੱਜ ਛੱਬੀ ਜਨਵਰੀ ਦੇ ਮੌਕੇ ਤੇ ਤੁਸੀਂ ਆਪਣੇ ਢਿਲਵਾਂ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕੀ ਪੈਗਾਮ, ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਅੱਜ ਜਿਹੜਾ ਦੇਸ਼ ਦਾ ਛਿਹੱਤਰਵਾਂ ਗਣਤੰਤਰ ਦਿਵਸ ਆ, ਆਪਾਂ ਮਨਾ ਰਹੇ ਹਾਂ ਸਾਰੇ ਦੇਸ਼ ਭਰ ਵਿੱਚ, ਤੇ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਔਰ ਸਾਰਿਆਂ ਨੂੰ ਬਸ ਇਹ ਮੇਰੇ ਕਹਿਣ ਤੋਂ ਭਾਵ ਆ ਵੀ ਇਮਾਨਦਾਰੀ ਨਾਲ ਕੰਮ ਕਰੋ, ਪ੍ਰੇਮ ਭਾਵਨਾ ਨਾਲ ਕੰਮ ਕਰੋ, ਮਿਲ ਕੇ ਕੰਮ ਕਰੋ ਔਰ ਸਾਰਿਆਂ ਦਾ ਸਾਥ ਦਿਓ। ਜਿੱਥੇ ਕਿਸੇ ਨੂੰ ਲੋੜ ਪੈਂਦੀ ਆ, ਲੋੜਵੰਦਾਂ ਦੀ ਮਦਦ ਕਰੋ ਔਰ ਗਰੀਬ ਬੱਚਿਆਂ ਨੂੰ ਪੜ੍ਹਾਓ।
ਜੇਕਰ ਗੱਲ ਕਰੀਏ, ਤੁਸੀਂ ਜਿਵੇਂ ਕਿ ਢਿਲਵਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਵਜੋਂ ਅੱਜ ਝੰਡਾ ਲਹਿਰਾਇਆ ਆ ਔਰ ਅੱਜ ਜੋ ਸਮਾਗਮ ਕੀਤਾ ਗਿਆ, ਸਮਾਗਮ ਬਾਰੇ ਥੋੜ੍ਹਾ ਜਿਹਾ ਦੱਸੋ ਔਰ ਜੋ ਗਣਤੰਤਰ ਦਿਵਸ ਦਾ ਛੱਬੀ ਜਨਵਰੀ ਦਾ ਇਤਿਹਾਸ ਆ, ਉਹ ਵੀ ਥੋੜ੍ਹਾ ਜਿਹਾ ਦੱਸੋ।
ਜੀ। ਦੇਖੋ, ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਜੀ ਤੇ ਡਾਕਟਰ ਅੰਬੇਦਕਰ ਸਾਹਿਬ ਨੇ ਇੱਕ ਸੰਵਿਧਾਨ ਬਣਾਇਆ ਜੋ ਸਾਰੇ ਦੇਸ਼ ਵਾਸੀਆਂ ਤੇ ਲਾਗੂ ਹੁੰਦਾ, ਭਾਵੇਂ ਕੋਈ ਵੀ ਹੋਵੇ, ਤੇ ਉਹਨੂੰ ਅੱਜ ਦੇ ਦਿਨ ਲਾਗੂ ਕੀਤਾ ਗਿਆ ਸੀ ਆਪਣਾ ਦੇਸ਼ ਦੇ ਸੰਵਿਧਾਨ ਨੂੰ, ਤਾਂ ਕਰਕੇ ਆਪਾਂ ਰਿਪਬਲਿਕ ਡੇ ਮਨਾ ਰਹੇ ਹਾਂ।
ਮਾਫ ਕਰੋ, ਮੈਂ ਇੱਕ ਗੱਲ ਕੌੜੀ ਗੱਲ ਪੁੱਛਣ ਲੱਗਾ ਹਾਂ। ਜਿਵੇਂ ਕਿ ਛੱਬੀ ਜਨਵਰੀ ਔਰ ਪੰਦਰਾਂ ਅਗਸਤ ਦਾ ਦਿਨ ਆਉਂਦਾ ਆ, ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਦੇਸ਼ ਭਗਤੀ, ਖਾਸ ਕਰਕੇ ਸਾਡੇ ਜਿਹੜੇ ਲੀਡਰ ਆ, ਉਹਨਾਂ ਦੀ ਦੇਸ਼ ਭਗਤੀ ਜਾਗ ਜਾਗ ਜਾਂਦੀ ਆ, ਪਰ ਬਾਕੀ ਦਿਨਾਂ 'ਚ ਉਹ ਸੁੱਤੇ ਨਜ਼ਰ ਆਉਂਦੇ ਆ।
ਜੀ, ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀਆਂ ਰਵਾਇਤੀ ਰਵਾਇਤੀ ਪਾਰਟੀਆਂ ਸੀ, ਅਸੀਂ ਉਹਨਾਂ ਦੇ ਲੀਡਰਾਂ ਦੀ ਗਲਤ ਨਹੀਂ ਕਰਦੇ, ਪਰ ਜਿਉਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਆ, ਇਹ ਪਹਿਲੇ ਦਿਨ ਤੋਂ ਅੱਜ ਤੱਕ, ਭਾਵੇਂ ਸਾਨੂੰ ਤਿੰਨ ਲਗਭਗ ਤਿੰਨ ਸਾਲ ਹੋ ਗਏ ਆ, ਪਹਿਲੇ ਦਿਨ ਤੋਂ ਕੰਮ ਕਰਦੇ ਆ ਰਹੇ ਆ। ਇਹ ਪਹਿਲਾਂ ਲੀਡਰਾਂ ਵਾਂਗੂ ਕੰਮ ਨਹੀਂ ਕਰਦੇ, ਹਰ ਰੋਜ਼ ਕੰਮ ਕਰਦੇ ਆ ਔਰ ਹਰ ਵੇਲੇ ਡਿਊਟੀ ਤੇ ਰਹਿੰਦੇ ਆ।
ਆਖਿਰ ਦੇ ਵਿੱਚ ਅੱਜ ਦਾ ਜੋ ਤੁਸੀਂ ਸਮਾਰੋਹ ਕੀਤਾ, ਝੰਡਾ ਲਹਿਰਾਇਆ ਔਰ ਜਿੰਨੇ ਵੀ ਲੋਕ ਸ਼ਾਮਲ ਹੋਏ, ਉਹਨਾਂ ਨੂੰ ਕੀ ਸੰਦੇਸ਼ ਜਾਂ ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਆਪਣੇ ਢਿਲਵਾਂ ਵਾਸੀਆਂ ਨੂੰ ਕੀ ਆਖਿਰ ਦੇ ਵਿੱਚ ਕਹਿਣਾ ਚਾਹੋਗੇ?
ਮੈਂ ਬੜਾ ਮਾਣ ਮਹਿਸੂਸ ਕਰਦਾ ਜੀ, ਮੈਨੂੰ ਪਰਮਾਤਮਾ ਨੇ ਇਸ ਜੌਬ ਤੇ ਪਹੁੰਚਾਇਆ ਔਰ ਮੇਰੇ ਨਿੱਘੇ ਸੱਦੇ ਤੇ ਜਿੰਨੇ ਵੀ ਮੇਰੇ ਸਾਥੀ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ ਮੈਂ।
ਧੰਨਵਾਦ ਜੀ, ਬਹੁਤ ਬਹੁਤ ਵਧਾਈਆਂ, ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਸਾਰਿਆਂ ਨੂੰ, ਸਾਰੇ ਪੱਤਰਕਾਰ ਭਾਈਚਾਰੇ ਨੂੰ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਅਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਝੰਡਾ ਲਹਿਰਾਉਣ ਦੀ ਰਸਮ ਵਿੱਚ ਸਾਡੇ ਨਾਲ ਇੱਥੇ ਸ਼ਾਮਿਲ ਹੋਏ। ਸ਼ਹੀਦਾਂ ਦਾ ਸੁਪਨਾ ਉਦੋਂ ਸੱਚ ਹੋਇਆ, ਭਾਰਤ ਜਦੋਂ ਸੁਤੰਤਰ ਹੋਇਆ। ਆਓ ਸਲਾਮ ਕਰੀਏ ਉਹਨਾਂ ਵੀਰਾਂ ਨੂੰ ਜਿਨ੍ਹਾਂ ਕਰਕੇ ਭਾਰਤ ਗਣਤੰਤਰ ਹੋਇਆ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਸਾਡਾ ਭਾਰਤ ਦੇਸ਼ ਲੰਮੇ ਸਮੇਂ ਤੋਂ ਅੰਗਰੇਜ਼ਾਂ ਦੇ ਅਧੀਨ ਰਿਹਾ ਹੈ। ਅਨੇਕਾਂ ਦੇਸ਼ਾਂ ਭਗਤਾਂ ਦੀਆਂ ਕੁਰਬਾਨੀਆਂ ਸਦਕਾ ਭਾਰਤ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਅਤੇ ਸਾਡੇ ਦੇਸ਼ ਦਾ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਲਾਗੂ ਹੋਇਆ। ਇਸੇ ਦਿਨ ਤੋਂ ਦੇਸ਼ ਨੂੰ ਪੂਰਨ ਗਣਤੰਤਰ ਮੰਨਿਆ ਗਿਆ ਹੈ। ਇਹ ਦੇਸ਼ ਸਾਡੇ ਲਈ ਬਹੁਤ ਹੀ ਮਾਣ ਸਨਮਾਨ ਵਾਲਾ ਦਿਨ ਹੈ। ਅਤੇ ਦੂਸਰਾ, ਮੈਂ ਤੁਹਾਡੀ ਸਾਰਿਆਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਰਿਆਂ ਨੇ ਮੈਨੂੰ ਆਪਣੇ ਇਸ ਢਿੱਲਵਾਂ ਨਗਰ ਦਾ ਪ੍ਰਧਾਨ ਚੁਣਿਆ ਅਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਅਸੀਂ ਸਾਰਿਆਂ ਨੇ ਮਿਲ ਜੁਲ ਕੇ ਆਪਣੇ ਨਗਰ ਦਾ ਵਿਕਾਸ ਕਰਨਾ ਹੈ ਤੇ ਇਸ ਨੂੰ ਬੁਲੰਦੀ ਦੀਆਂ ਉਚਾਈਆਂ ਤੱਕ ਪਹੁੰਚਾਉਣਾ ਹੈ।
ਅਤੇ ਇਹ ਤਾਂ ਹੀ ਸੰਭਵ ਹੈ ਜੇਕਰ ਤੁਹਾਡਾ ਸਾਰਿਆਂ ਦਾ ਸਾਥ ਤੇ ਸਹਿਯੋਗ ਮੇਰੇ ਨਾਲ ਹੋਵੇਗਾ। ਇੱਕ ਵਾਰ ਫਿਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੈ ਹਿੰਦ, ਜੈ ਭਾਰਤ।